ਹਿਰਦਾ ਟਿਕਿਆ ਕਿ ਉਸਤਤ ਹੁੰਦੀ ਏ ਆਪਣੀ ਤੇ ਸਕੂਨ ਮਿਲਦਾ ਹੈ, ਨਿੰਦਿਆ ਦੀ ਦੂਜੇ ਦੀ ਹੁੰਦੀ ਹੈ ਤੇ ਸਕੂਨ ਮਿਲਦਾ ਹੈ, ਪਰ ਦੁੱਖ ਉਦੋਂ ਬਣ ਜਾਂਦਾ ਜਦੋਂ ਦੂਜੇ ਦੀ ਉਸਤਤ ਹੁੰਦੀ ਹੈ, ਸਾਡੀ ਨਿੰਦਿਆ ਹੁੰਦੀ। ਇਹ ਵੀ ਸੁੱਖ ਦੁੱਖ ਨਾਲ ਜੁੜੇ ਨੇ ਨਾ। ਮਹਾਰਾਜ ਕਹਿੰਦੇ ਨੇ ਨਾ ਨਿੰਦਿਆ, ਉਹ ਨਾ ਨਿੰਦਿਆ ਕਰੇ ਤੇ ਨਾ ਨਿੰਦਿਆ ਉਹਦੇ ਅੰਦਰ ਨੂੰ ਪ੍ਰਭਾਵਿਤ ਕਰੇ। ਪਰ ਗੁਰਮੁਖੋ ਕਹਿਣਾ ਬਹੁਤ ਸੌਖਾ ਜੇ, ਕਿਉਂਕਿ ਜਿਹੜੀ ਸ਼ਬਦਾਵਲੀ ਹੈ ਨਾ ਬੰਦਿਆਂ ਦੀ, ਉਹ ਕਈ ਵਾਰੀ ਦੂਰੋਂ ਬੈਠਿਆਂ ਅੰਦਰ ਮਚਾਉਣ ਲੱਗ ਪੈਂਦੀ ਹੈ। ਮਹਾਰਾਜ ਕਹਿੰਦੇ ਉਹ ਪਰਨਮ ਅਵਸਥਾ ਜਿਹੜਾ ਨਾ ਨਿੰਦਿਆ ਨਾ ਉਸਤਤ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਮਸਕੀਨ ਸਾਹਿਬ ਬੜਾ ਪਿਆਰਾ ਇੱਕ ਬਚਨ ਕਹਿੰਦੇ ਹੁੰਦੇ ਸਨ, ਕਹਿੰਦੇ ਸਨ ਕਿ ਉੱਥੇ ਦਵਾਈ ਵੀ ਕੰਮ ਨਹੀਂ ਕਰਦੀ ਜਿੱਥੇ ਉਸਤਤ ਤੇ ਨਿੰਦਿਆ ਕੰਮ ਕਰ ਜਾਂਦੀ ਹੈ। ਬੰਦਾ ਬਿਮਾਰ ਹੋਵੇ, ਇਹ ਡਾਕਟਰ ਕਹੇ ਵੀ ਐਸਤਾ ਬੋਲੀ ਤੇ ਉਹ ਵੀ ਕਹੇ ਮੇਰੀ ਆਵਾਜ਼ ਨਹੀਂ ਨਿਕਲਦੀ। ਇੱਕ ਵਾਰੀ ਉਹਨਾਂ ਕਿਹਾ ਸੀ ਉਹਦੇ ਕੋਲ ਬੈਠ ਕੇ ਉਹਦੇ ਵਿਰੋਧੀ ਦੀ ਨਿੰਦਿਆ ਕਰਨ ਲੱਗ ਪਓ, ਉੱਠ ਕੇ ਬੈਠ ਜਾਂਦਾ ਹੈ, ਕਿਉਂ ਕੁਝ ਐਨਰਜੀ ਹੈ ਨਾ ਜੀ। ਇਹ ਦੋਨਾਂ ਚੀਜ਼ਾਂ 'ਚ ਐਨਰਜੀ ਹੈ, ਉਸਤਤ ਵਿੱਚ ਵੀ ਐਨਰਜੀ ਹੈ ਤੇ ਸੱਚ ਹੈ ਨਿੰਦਿਆ ਵਿੱਚ ਵੀ ਐਨਰਜੀ ਹੈ। ਇੱਥੋਂ ਤੱਕ ਕਿ ਉਸਤਤ ਵਿੱਚ ਤਾਂ ਇੰਨੀ ਜ਼ਿਆਦਾ ਤਾਕਤ ਹੈ ਕਿ ਰੱਬ ਦੀ ਉਸਤਤ ਕਰੋ ਤੇ ਇੱਕ ਦਿਨ ਰੱਬ ਵਰਗਾ ਬਣ ਜਾਂਦਾ ਹੈ। ਹੈ ਤਾਂ ਉਸਤਤ ਹੀ ਨਾ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਇੱਕ ਮਹਾਰਾਜ ਜੀ ਦਾ ਬਚਨ ਹੈ ਕਿ ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਇੱਥੇ ਮਹਾਰਾਜ ਕਹਿੰਦੇ ਜਿਹਦੇ ਉੱਤੇ ਨਿੰਦਿਆ ਕੋਈ ਅਸਰ ਨਾ ਕਰੇ, ਉਸ ਤੋਂ ਅੱਗੇ ਪਿਆਰਿਓ ਉਸਤਤ। ਹੁਣ ਥੋੜਾ ਜਿਹਾ ਇੱਕ ਹੋਰ ਬੇਨਤੀ ਸੁਣਿਓ, ਨਿੰਦਿਆ ਕੌਣ ਕਰਦਾ ਹੈ? ਨਿੰਦਿਆ ਅਸੀਂ ਸਾਰੇ ਗ੍ਰਸੀ ਹਾਂ ਜੀ। ਉਂਝ ਮੈਂ ਇੱਕ ਦਿਨ ਭਾਈ ਸਾਹਿਬ ਪਾਠ ਕਰਦੇ ਆ ਨਾ, ਇਹ ਸਾਰੇ ਸਹਿਜ ਪਾਠ ਗੁਰਮੁਖੋ ਤੁਸੀਂ ਕਰਦੇ ਹੋ, ਜਿਹੜੇ ਨਹੀਂ ਕਰਦੇ ਉਹ ਜ਼ਰੂਰ ਕਰਿਆ ਕਰੋ। ਭਾਵੇਂ ਪ੍ਰਬੰਧਕ ਹੋਵੇ, ਭਾਵੇਂ ਗਿਆਨੀ ਹੋਵੇ, ਗੁਣੀ ਹੋਵੇ, ਕੀਰਤਨੀ, ਜਿਹੜਾ ਆਪਣੇ ਆਪ ਨੂੰ ਸਿੱਖ ਕਹਿੰਦਾ ਹੈ ਤੇ ਚਾਰ ਘੰਟੇ ਫੇਸਬੁੱਕ ਤੇ ਫੂਕਦਾ ਹੈ ਨਾ, ਮੇਰੀ ਬੇਨਤੀ ਉਹ ਸਹਿਜ ਪਾਠ ਕਰਨਾ ਜ਼ਰੂਰ ਸ਼ੁਰੂ ਕਰੇ, ਕਿਉਂਕਿ ਇਹਦਾ ਮਤਲਬ ਕੋਈ ਟਾਈਮ ਵੀ ਹੈਗਾ ਤੇ ਦਿਮਾਗ ਵੀ ਚੰਗਾ ਸ਼ਾਰਪ ਹੈ, ਉਹ ਸਭ ਕੁਝ ਦੇਖ ਸੁਣ ਰਿਹਾ। ਹੁਣ ਜਦੋਂ ਅਸੀਂ ਸਤਿਗੁਰਾਂ ਦੀ ਬਾਣੀ ਦਾ ਪਾਠ ਕਰਨੇ ਆ ਜੀ, ਅਸਲ 'ਚ ਕੀ ਹੈ ਕਿ ਜਿਹੜੀ ਨਿੰਦਿਆ ਹੈ ਇਹ ਹਮੇਸ਼ਾ ਈਰਖਾ ਵਿੱਚੋਂ ਜਨਮ ਲੈਂਦੀ ਹੈ। ਜਦੋਂ ਵੀ ਨਿੰਦਿਆ ਕੋਈ ਕਰੇਗਾ, ਈਰਖਾਲੂ ਬੰਦਿਆ ਹਮੇਸ਼ਾ ਨਿੰਦਿਆ ਕਰੇਗਾ, ਤੇ ਜਿਹੜਾ ਬੰਦਾ ਖੁਸ਼ਾਮਦੀ ਤੇ ਲਾਲਚੀ ਹੈ, ਹਿਰਸੀ ਹੈ, ਉਹ ਬੰਦਾ ਝੂਠੀ ਉਸਤਤ ਕਰੇਗਾ। ਗੁਰੂ ਸਾਹਿਬ ਕਹਿੰਦੇ ਨਾ ਨਿੰਦਿਆ, ਇਹ ਇੱਕ ਸਿੱਕੇ ਦੇ ਦੋਨੋਂ ਪਹਿਲੂ, ਦੋਨੋਂ ਹੀ ਮੈਲਾ ਕਰਦੇ ਨੇ ਜੀ। ਝੂਠੀ ਉਸਤਤ ਵੀ ਮੈਲਿਆਂ ਕਰਦੀ ਹੈ ਤੇ ਬਗੈਰ ਮਤਲਬ ਤੋਂ ਸਮਝ ਵੀ ਕੋਈ ਨਹੀਂ ਕਿਸੇ ਨੂੰ ਨਿੰਦੀ ਜਾਣਾ। ਪਿਆਰਿਓ ਇਹ ਗੱਲ ਯਾਦ ਰੱਖੋ, ਮੈਂ ਇੱਕ ਵਾਰ ਇੱਥੇ ਕਿਹਾ ਸੀ ਕਿ ਨਿੰਦਿਆ ਦੀ ਵੋਕੈਬਲਰੀ ਬਿਲਕੁਲ ਛੋਟੀ ਹੈ।
ਤੁਸੀਂ ਸਾਰੇ ਬੈਠੇ ਹੋ, ਸੱਚੀ ਦੱਸੋ, ਤੁਹਾਡੇ ਸਭ ਨਾਲ ਨਹੀਂ ਵਾਪਰਦਾ? ਕਿੰਨੇ ਬੰਦੇ ਬਦਨਾਮੀ ਕਰਦੇ ਆ, ਆਪਾਂ ਮੈਂ ਨੈਗੇਟਿਵ ਨਹੀਂ ਜਾਣਾ। ਨਿੰਦਿਆ ਦੀ ਵੋਕੈਬਲਰੀ ਛੋਟੀ ਹੈ, ਪੰਜ ਦਿਨ, ਦਸ ਦਿਨ, ਵੀਹ ਦਿਨ, ਹੁਣ ਤਾਂ ਕੋਈ ਸਕਿੰਟਾਂ ਦੀ ਰਹਿ ਗਈ। ਅਗਲੇ ਨਾਲ ਦੇਖ ਕੇ ਸੁਣੀ ਹੈ ਜੀ, ਇਹ ਗੱਲ ਪੁਰਾਣੀ ਹੈ। ਪਿਆਰਿਓ, ਉਹਦੇ ਲਈ ਜਿੰਨੇ ਮਰਜ਼ੀ ਸ਼ਬਦ ਇਕੱਠੇ ਕਰ ਲਓ, ਉਹ ਨਿੰਦਿਆ ਫਿਰ ਛੋਟੀ ਪੈ ਜਾਏਗੀ। ਹਾਂ, ਇੱਕ ਗੱਲ ਹੋਰ, ਜਿਸ ਬੰਦੇ ਨੂੰ ਨਿੰਦਿਆ ਕਰਨ ਦੀ ਆਦਤ ਪੈ ਜਾਏ, ਉਹਨੂੰ ਰਿਐਕਟ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਬਿਮਾਰੀ ਉਹਨੂੰ ਲੱਗ ਗਈ, ਉਹਨੂੰ ਤਬਾਹ ਕਰਨ ਵਾਲੀ ਹੈ, ਕਿਉਂਕਿ ਬਿਮਾਰੀ ਭੈੜੀ ਹੈ। ਹੁਣ ਇੱਕ ਹੋਰ ਬੇਨਤੀ, ਇੱਕ ਹੁੰਦਾ ਹੈ ਬੋਲ ਕੇ ਨਿੰਦਿਆ ਕਰਨੀ। ਸਤਿਗੁਰੂ ਦੀ ਬਾਣੀ ਪੜ੍ਹੋ ਸੰਗਤ ਜੀ, ਯਾਦ ਰੱਖਿਓ, ਕਿਸੇ ਬੰਦੇ ਦਾ ਚੰਗਾ ਕੰਮ ਹੁੰਦਾ ਦੇਖ ਕੇ ਆਪਾਂ ਸੜਨਾ ਨਿੰਦਿਆ, ਪਰ ਕਿਸੇ ਦਾ ਬੁਰਾ ਹੁੰਦਿਆਂ ਦੇਖ ਕੇ ਅੰਦਰੋਂ ਖੁਸ਼ ਹੋਣਾ, ਉਹ ਵੀ ਇੱਕ ਨਿੰਦਿਆ ਹੈ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ। ਦੇਖੋ, ਮੈਂ ਸੋਚਣਾ ਕਿੱਡੀ ਬਰੀਕੀ ਨਾਲ ਗੱਲ ਕੀਤੀ, ਉੱਥੇ ਬੋਲਣ ਦੀ ਗੱਲ ਨਹੀਂ। ਜਦੋਂ ਕਿਸੇ ਦਾ ਨੁਕਸ ਦੇਖਿਆ, ਛਿਦਰ ਦੇਖਿਆ, ਉਦੋਂ ਨਿੰਦਕ ਬੰਦਾ ਅੰਦਰੋਂ ਖੁਸ਼ ਹੁੰਦਾ ਹੈ। ਜੋ ਦੇਖੈ ਛਿਦਰ ਤੋਂ ਨਿੰਦਕ ਉਮਾਹੇ, ਭਲੋ ਦੇਖ ਦੁੱਖ ਭਰੀਐ। ਭਲਾ ਦੇਖ ਕੇ ਦੁਖੀ ਹੁੰਦਾ ਹੈ, ਚੰਗਾ ਵੇਖ ਕੇ ਅੰਦਰੋਂ ਖੁਸ਼ ਹੁੰਦਾ ਹੈ। ਯਾਦ ਰੱਖਿਓ, ਖੁਸ਼ ਤੇ ਦੁੱਖ ਗਮੀ, ਉਹ ਵੀ ਨਿੰਦਿਆ ਹੈ। ਕੋਈ ਸੰਗਤ ਜੀ, ਚਾਰ ਬੱਜਰ ਕੁਰਹਿਤਾਂ ਸਾਡੀਆਂ ਦੱਸੀਆਂ ਰਹਿਤ ਮਰਿਆਦਾ ਚ ਜੀ, ਉਹਦੇ ਚ ਇੱਕ ਬੱਜਰ ਕੁਰਹਿਤ ਹੈ ਪਰ ਤਨਗਾਮੀ। ਹਾਂਜੀ, ਜਦੋਂ ਆਪ ਜੀ ਪਾਠ ਕਰੋਗੇ ਨਾ, ਨੋਟ ਕਰਿਓ ਕਿ ਗੁਰੂ ਸਾਹਿਬ ਜਿੱਥੇ ਪਰ ਨਿੰਦਿਆ ਦੀ ਗੱਲ ਕਰਨਗੇ, ਉੱਥੇ ਪਰਾਏ ਤਨ ਦੀ ਗੱਲ ਕਰਨਗੇ। ਮੈਂ ਸੋਚਣਾ ਬੱਜਰ ਕੁਰਹਿਤ ਵਾਲੀ ਤਾਂ ਮੰਨ ਲਈ ਵੀ ਪਰ ਪਰ ਤਨ ਗਾਮੀ ਪਤਿਤ ਹੈ, ਤੇ ਜਿਹੜਾ ਰੋਜ਼ ਪਰ ਨਿੰਦਿਆ ਕਰਦਾ, ਗੁਰੂ ਗ੍ਰੰਥ ਸਾਹਿਬ ਮੁਤਾਬਕ ਉਹ ਵੀ ਅੰਦਰੋਂ ਪਤਿਤ ਹੈ। ਮੈਂ ਮੈਂ ਅੰਦਰੋਂ ਕਹਿ ਰਿਹਾ, ਮਰਿਆਦਾ ਚੇਂਜ ਨਹੀਂ ਕਰ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ, ਮਨ ਰੇ ਕੌਣ ਕੁਮਤ ਤੈ ਲੀਨੀ, ਅੱਗੇ ਕੀ ਹੈ? ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਨੀ। ਆਪ ਜੀ ਸੁਖਮਨੀ ਸਾਹਿਬ ਚ ਪੜ੍ਹਦੇ ਹੋ ਕਿ ਪਰ ਤੇਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਇਹਦੇ ਨਾਲ ਹੀ ਬਚਨ ਹੁੰਦਾ, ਕਰਨ ਨਾ ਸੁਣੈ ਕਹੂੰ ਕੀ ਨਿੰਦਾ, ਇਕੱਠੇ ਕਰ ਦਿੱਤੇ। ਨਿੰਦਾ ਚਿੰਦਾ ਕਰੈ ਪਰਾਈ, ਝੂਠੀ ਲਾਏ ਅਤਬਾਰੀ, ਵੇਲ ਪਰਾਈ ਜੋ ਹੈ ਜੀਅੜੈ ਕਰੈ ਚੋਰੀ ਬੁਰਿਆਰੀ। ਵਾਹਿਗੁਰੂ, ਵੇਲ ਪਰਾਈ ਤੇ ਪਰਾਈ ਨਿੰਦਿਆ। ਮੈਂ ਕਈ ਵਾਰੀ ਖੁਸ਼ ਹੁੰਨਾ ਵੀ ਇੰਨਾ ਲਿਖਿਆ ਪਰਾਇਆ ਤਨ, ਪਰ ਅਗਲੀ ਗੱਲ ਤਾਂ ਬੰਦਾ ਦੇਖ ਨਹੀਂ ਰਿਹਾ। ਸਰੀਰ ਦਾ ਪਤਿਤ ਹੋ ਜਾਣਾ, ਮੈਨੂੰ ਪਤਾ ਹੈ ਕੇਸਾਂ ਦੀ ਬੇਅਦਬੀ ਪਤਿਤ ਪੁਣਾ ਹੈ। ਅੰਮ੍ਰਿਤ ਛਕ ਕੇ ਕੇਸਾਂ ਦੀ ਬੇਅਦਬੀ ਕਰ ਰਿਹਾ, ਪਤਿਤ ਹੈ। ਕੁੱਠੇ ਦਾ ਜ਼ਿਕਰ ਹੈ, ਉਹ ਪਤਿਤ ਹੈ, ਸ਼ਬਦ ਅਸੀਂ ਵਰਤਨੇ ਆ। ਪਰ ਗੁਰਮੁਖੋ, ਖਿਆਲਾਂ ਦਾ ਪਤਿਤ ਪੁਣਾ ਜਿਹੜਾ ਹੈ, ਉਹ ਨਾ ਤੁਹਾਨੂੰ ਮੇਰਾ ਪਤਾ, ਮੇਰਾ ਤੁਹਾਨੂੰ ਪਤਾ ਨਹੀਂ। ਉਹ ਜਾਂ ਮੈਂ ਜਾਣਨਾ ਜਾਂ ਮੇਰਾ ਗੁਰੂ ਜਾਣਦਾ ਹੈ। ਮੇਰੇ ਖਿਆਲ ਕਿੰਨੇ ਪਤਿਤ ਨੇ। ਸਾਰੀ ਗੁਰਬਾਣੀ ਤਾਂ ਖਿਆਲਾਂ ਦੀ ਪਵਿੱਤਰਤਾ ਦੀ ਗੱਲ ਕਰਦੀ। ਥੋੜਾ ਜਿਹਾ ਗੱਲ ਯਾਦ ਰੱਖਿਓ, ਇੱਕ ਮਿੰਟ, ਇੱਕ ਦੋ ਸ਼ਬਦ ਥੋੜਾ ਵਿੱਚੋਂ ਨਿਕਲਿਆ, ਮੈਂ ਆਵਾਂਗਾ ਸ਼ਬਦ ਤੇ।
ਖਿਆਲਾਂ ਦੀ ਅਪਵਿੱਤਰਤਾ ਹੀ ਸਭ ਤੋਂ ਵੱਡਾ ਪਤਿਤ ਹੋਣਾ ਹੈ। ਖਿਆਲਾਂ ਦੀ ਪਵਿੱਤਰਤਾ ਹੀ ਸਭ ਤੋਂ ਉੱਚਾ ਜੀਵਨ ਹੈ। ਜਦੋਂ ਸਤਿਗੁਰਾਂ ਨੇ ਸੂਤਕ ਦਾ ਖੰਡਨ ਕੀਤਾ ਬਾਹਰ ਮੁਖੀ, ਉਸ ਵਕਤ ਖਿਆਲਾਂ ਦਾ ਨਾਲ ਖੰਡਨ ਕੀਤਾ। ਉੱਥੇ ਮਹਾਰਾਜ ਜੀ ਨੇ ਕਿਹਾ ਕਿ ਬਾਹਰ ਦਾ ਸੂਤਕ ਜਿਹੜਾ ਹੈ, ਆਪਾਂ ਦੇਖਨੇ ਆ, ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੈ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਜਿਤੇ ਹਰਿਆ ਸਭ ਕੋਏ, ਸੂਤਕ ਕਿਉਂ ਕਰ ਰੱਖੀਐ ਸੂਤਕ ਪਵੈ ਰਸੋਏ। ਸੂਤਕ ਤਾਂ ਤੇਰੀ ਰਸੋਈ 'ਚ ਅਪਵਿੱਤਰ ਹੋ ਗਿਆ ਤੇਰੀ ਚੁੱਲ੍ਹਾ। ਕਹਿਣ ਲੱਗੇ ਇਸ ਸੂਤਕ ਨੂੰ ਛੱਡ ਕਮਲਿਆ, ਅੰਦਰ ਵਾਲਾ ਸੂਤਕ ਵੇਖ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰ ਤਰਿਆ ਪਰ ਧਨ ਰੂਪ, ਕੰਨੀ ਸੂਤਕ ਕੰਨ ਪਏ ਲਾਇਤ ਬਾਰੀ ਖਾਂ। ਮੈਂ ਬੇਨਤੀ ਕਰਾਂਗਾ, ਫਿਰ ਅਗਲੀ ਗੱਲ ਯਾਦ ਰੱਖਿਓ, ਖਿਆਲ ਨੂੰ ਖਿਆਲ ਪਵਿੱਤਰ ਕਰੇਗਾ। ਥੋੜਾ ਡੂੰਘੀ ਗੱਲ ਹੈ, ਸਮਝ ਸਾਡੇ ਸਭ ਦੀ ਪੈ ਜਾਣੀ। ਖਿਆਲ ਨੂੰ ਦਬਕੇ ਨਾਲ ਨਹੀਂ ਛੇਤੀ ਬੰਦਾ ਕਾਬੂ ਹੁੰਦਾ, ਕਿਤੇ ਕਿਤੇ ਹੋ ਜਾਏ, ਕੋਈ ਰੱਬ ਇਹੋ ਜਿਹੀ ਸੱਟ ਮਾਰੇ ਤੇ ਖਿਆਲ ਬਦਲ ਜਾਏ, ਨਹੀਂ ਤੇ ਅੰਦਰ ਦੇ ਖਿਆਲਾਂ ਨੂੰ ਖਿਆਲ ਹੀ ਖਤਮ ਕਰ ਸਕਦਾ ਹੈ। ਗੁਰੂ ਕਾ ਸ਼ਬਦ ਦੀ ਨਿਰਮਲਤਾਈ ਇੰਨੀ ਜ਼ਬਰਦਸਤ ਹੈ, ਪਤਿਤ ਤੋਂ ਪਤਿਤ ਬੰਦਾ ਵੀ ਅਭਿਆਸ ਕਰਨਾ ਸ਼ੁਰੂ ਕਰੇ, ਇਹ ਕਿਰਪਾ ਕਰਦਾ ਸ਼ਬਦ ਉਹਦੇ ਅੰਦਰ ਨੂੰ ਧੋ ਕੇ ਰੱਖ ਦਿੰਦਾ। ਸਤਿਗੁਰਾਂ ਨੇ ਫਿਰ ਬੇਨਤੀ ਕਰਾਂਗਾ, ਨਾ ਨਿੰਦਿਆ ਨਾ ਉਸਤਤ ਜਾਂ ਕੈ, ਨਾ ਹਿਰਸ ਕਰਕੇ ਲਾਲਚੀ ਉਸਤਤ ਕਰਦਾ, ਨਾ ਨਿੰਦਿਆ ਦੇ ਹੰਕਾਰ ਤੋਂ ਨਿਰਲੇਪ। ਨਾ ਨਿੰਦਿਆ ਨਾ ਉਸਤਤ ਜਾਂ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਖੁਸ਼ੀ ਤੇ ਗਮੀ। ਅੱਗੇ ਜੀ ਰਹਿ ਨਿਆਰੋ, ਹਰਖ ਸੋਗ ਤੇ ਰਹਿ ਨਿਆਰੋ, ਇਹਦਾ ਮਤਲਬ ਖੁਸ਼ੀ ਗਮੀ ਆਉਣੀ ਹੈ, ਪਰ ਉਹਦੇ ਤੋਂ ਨਿਆਰਾ ਬਣ ਕੇ ਰਹੇ। ਮੈਂ ਇੱਕ ਬੇਨਤੀ ਆਪ ਨੂੰ ਕਰ ਦੇਣਾ, ਜਦੋਂ ਮਹਾਰਾਜ ਗਏ ਨਾ ਜੀ ਨੰਦੇੜ ਪਹੁੰਚਦੇ ਆ, ਹੈ ਤਾਂ ਇਹ ਕਵੀ ਦੇ ਬੋਲ ਨੇ ਜੀ, ਤੇ ਬਹਾਦਰ ਸ਼ਾਹ ਨੇ ਪੁੱਛਿਆ ਸੀ, ਮੈਂ ਇੱਕ ਵਾਰ ਇੱਥੇ ਜ਼ਿਕਰ ਕਰਕੇ ਗਿਆ ਕਿ ਆਪ ਜੀ ਦਾ ਜੀਵਨ ਕਿਸ ਤਰ੍ਹਾਂ ਲੰਘਿਆ, ਤੇ ਇਹ ਵੀ ਸੱਚ ਹੈ ਕਿ ਆਪਣਾ ਦੁੱਖ ਸ਼ੁਰੂ ਕਰੋ, ਦੁਖੀ ਬੰਦੇ ਤੁਹਾਡਾ ਦੁੱਖ ਸੁਣਨ ਦੀ ਥਾਂ ਆਪਣਾ ਸੁਣਾਉਣਾ ਸ਼ੁਰੂ ਕਰ ਦਿੰਦੇ। ਹਾਂਜੀ, ਉਹ ਮਹਾਰਾਜ ਜੀ ਨੂੰ ਜਾਣ ਕੇ ਪੁੱਛਣਾ ਚਾਹੁੰਦਾ ਵੀ ਸਿੱਖ ਪੈਗੰਬਰ ਮੰਨਦੇ ਆ, ਗੁਰੂ ਮੰਨਦੇ ਆ, ਹਾਲਾਂ ਉਹ ਸਭ ਕੁਝ ਦੇਖ ਚੁੱਕਾ ਹੈ, ਪਰ ਕਹਿੰਦਾ ਮਹਾਰਾਜ ਜੀ ਆਪ ਜੀ ਦੀ ਕੈਸੀ ਬੀਤੀ? ਤੇ ਉਹ ਕਵੀ ਲਿਖਦਾ ਹੈ, ਉਰਦੂ ਦੇ ਸ਼ਬਦ ਨੇ, ਮਹਾਰਾਜ ਦੀ ਰਸਨਾ ਤੋਂ ਕੁਹਾ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਬਾਦਸ਼ਾਹ ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ। ਬੁਲੰਦੀ ਦਾ ਅਰਥ ਹੈ ਜਦੋਂ ਸ਼ਿਖਰ, ਜਦੋਂ ਸੱਚ ਇਹ ਵੇ ਕੱਲਾ ਇੱਕ ਹੰਸ ਰਾਮ ਕਵੀ, ਉਹਨੇ ਇੱਕ ਅਧਿਆਏ ਦਾ ਭਾਸ਼ ਟੀਕਾ ਕੀਤਾ ਤੇ ਸੱਠ ਹਜ਼ਾਰ ਟਕਾ ਗੁਰੂ ਗੋਬਿੰਦ ਸਿੰਘ ਨੇ ਦੇ ਦਿੱਤਾ। ਇੰਨਾ ਇੰਨਾ ਪੈਸਾ ਜਿਨ੍ਹਾਂ ਦੇ ਸਿਰ ਤੇ ਪ੍ਰਸਾਦੀ ਹਾਥੀ ਚੌਰ ਕਰਦਾ ਹੈ, ਉਹਨਾਂ ਦੇ ਚਰਨ ਧੋਂਦਾ ਹੈ। ਸੰਗਤ ਜੀ, ਤੀਰ ਗੁਰਦੇਵ ਚਲਾਉਂਦੇ ਨੇ ਸਿੱਖਾਂ ਨਾਲ, ਪਰ ਗੁਰਦੇਵ ਦਾ ਤੀਰ ਪਹਿਚਾਣ ਕੇ ਵਾਪਸ ਲੈ ਆਉਂਦਾ। ਇੰਨਾ ਸੁੱਖ ਕਿ ਪਸ਼ੂ ਵੀ ਉੱਥੇ ਬਿਰਤੀ ਬਦਲ ਚੁੱਕਾ ਹੈ। ਤੇ ਮਹਾਰਾਜ ਕਹਿੰਦੇ ਉਹ ਵੀ ਦਿਨ ਦੇਖੇ ਜਦੋਂ ਇੱਥੇ ਆਏ, ਕਿੰਨੇ ਦਿਨ ਹੋ ਗਏ ਨੇ ਪ੍ਰਸ਼ਾਦਾ ਨਹੀਂ ਛਕਿਆ। ਅੱਕ ਦੀਆਂ ਕਰੂੰਬਲਾਂ ਤੇ ਮਲੇ ਦੇ ਬੇਰ ਹਜ਼ੂਰ ਨੇ ਇੱਥੇ ਮੂੰਹ ਚ ਪਾਏ ਸਨ ਜੀ। ਮਹਾਰਾਜ ਕਹਿੰਦੇ ਬਹਾਦਰ ਸ਼ਾਹ, ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਜਿੱਧਰ ਸੇ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਮੈਂ ਜਿੱਥੋਂ ਲੰਘਿਆ ਬਸ ਪ੍ਰਮਾਤਮਾ ਦੀ ਖੇਡ। ਮਹਾਰਾਜ ਕਹਿੰਦੇ ਨੇ ਜਿਹਦੇ ਉੱਤੇ ਦੁੱਖ ਸੁੱਖ ਅਸਰ ਨਹੀਂ ਕਰਦਾ। ਮੈਂ ਸੱਚੀ ਕਹਿਣਾ, ਇਸ ਸ਼ਬਦ ਦੀ ਵਿਆਖਿਆ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਹੀ ਕਰ ਸਕਦਾ। ਨ ਨਿੰਦਿਆ ਨ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹੀ ਮਾਨ ਅਪਮਾਨਾ। ਆਸਾ ਮਨਸਾ, ਇਹ ਦੋ ਸ਼ਬਦ ਨੇ ਜੀ। ਇਹ ਆਸਾ ਦਾ ਅਰਥ ਹੁੰਦਾ ਉਮੀਦ। ਆਪਾਂ ਕਹਿੰਦੇ ਬੜੀ ਉਮੀਦ ਸੀ ਤੇਰੇ ਤੇ, ਤੇਰੇ ਤੇ ਬੜੀ ਭਰੋਸਾ ਸੀ, ਆਸ ਸੀ। ਹਜ਼ੂਰ ਕਹਿੰਦੇ ਨੇ ਆਪਣੇ ਅੰਦਰੋਂ ਬੰਦਿਆਂ ਦੀਆਂ ਆਸ਼ਾਵਾਂ ਨੂੰ ਤਿਆਗ ਦੇ। ਤੇ ਮਨਸਾ, ਇਹ ਸ਼ਬਦ ਹੈ ਜੀ ਸੰਸਕ੍ਰਿਤ ਦਾ ਮਨੀਸ਼ਾ, ਇਹਦਾ ਅਰਥ ਹੈ ਮਨ ਦੀਆਂ ਇੱਛਾ। ਇੱਛਾ ਪੈਦਾ ਹੁੰਦੀ ਹੈ ਤੇ ਆਸ ਪੈਦਾ ਹੁੰਦੀ ਹੈ ਨਾ। ਫਿਰ ਸੁਣਿਓ ਜੀ, ਇੱਛਾ ਪੈਦਾ ਹੋਈ ਮੈਨੂੰ ਆਹ ਚੀਜ਼ ਚਾਹੀਦੀ ਹੈ। ਮਨੀਸ਼ਾ, ਮਨ ਨੇ ਇੱਛਾ ਪੈਦਾ ਕੀਤੀ, ਫਿਰ ਆਸ ਪੈਦਾ ਹੋ ਗਈ, ਅੱਜ ਨਹੀਂ ਕੱਲ ਨਹੀਂ ਮਿਲੇਗੀ। ਮਹਾਰਾਜ ਕਹਿੰਦੇ ਛੱਡ ਦਿਓ ਇਹਨੂੰ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹਿ ਨਿਰਾਸਾ, ਨਿਰਲੇਪ ਰਹੇ। ਕਾਮ ਕ੍ਰੋਧ ਜੈ ਪਰਸੈ ਨਾਹਿਨ। ਵਾਹਿਗੁਰੂ ਕਿੱਡੀ ਉੱਚੀ ਅਵਸਥਾ ਜੀ। ਆ ਮੈਂ ਤਾਂ ਸੱਚੀ ਕਹਿੰਦਾ ਆਪਾਂ ਤਾਂ ਭੁੜਕ ਡੰਡਿਓ ਪਾਰ ਹੁੰਨੇ ਆ। ਕਹਿੰਦੇ ਜਿਸ ਹਿਰਦੇ ਉੱਤੇ ਕਾਮ ਤੇ ਕ੍ਰੋਧ ਦਾ ਫੁਰਨਾ ਵੀ ਨਾ ਪੈਦਾ ਹੋਵੇ, ਫੁਰਨਾ ਵੀ ਨਾ ਪੈਦਾ ਹੋਵੇ। ਐਸੇ ਐਸੇ ਗੁਰਸਿੱਖ ਪੰਜਾਂ ਦੀ ਸੇਵਾ ਕਰਨ ਵਾਲੇ ਮਿਲਦੇ ਰਹੇ, ਜਿਹੜੇ ਸੇਵਾ 'ਚ ਲੱਗਣ ਲੱਗਿਆਂ ਇਸ ਚੀਜ਼ ਤੋਂ ਕਈ ਕਈ ਮਹੀਨੇ ਨਿਰਲੇਪ ਸਨ। ਮੇਰੀ ਬੇਨਤੀ ਹੈ, ਉਂਝ ਸਾਡੇ ਵਿਦਵਾਨ, ਚਲੋ ਅਸੀਂ ਗੱਲ ਕਰਦੇ ਹਾਂ ਕਈ ਝਝਕਦੇ ਹਾਂ, ਤੇਤੀ ਸਾਲ ਦੇ ਕਰੀਬ ਸ਼ਬਦ ਬਣ ਸਾਲ ਬਣਦੇ ਨੇ ਜੀ। ਪਰ ਮੈਂ ਬੇਨਤੀ ਕਰਾਂ, ਇਉਂ ਕਹਿ ਲੋ ਕਿ ਤੀਹ ਸਾਲ ਕਹਿ ਲੋ, ਤੇਤੀ ਕਹਿ ਲੋ, ਇੰਨਾ ਲੰਮਾ ਸਮਾਂ ਮਾਤਾ ਗੁਜਰੀ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਸੇਵਾ ਕੀਤੀ ਹੈ, ਫੁਰਨੇ ਤੋਂ ਮੁਕਤ ਨੇ।
ਫਿਰ ਮੈਂ ਬੇਨਤੀ ਕਰਾਂਗਾ, ਕਾਮ ਤੇ ਕ੍ਰੋਧ ਜਿਹਨੂੰ ਸਪਰਸ਼ ਨਹੀਂ ਕਰਦਾ, ਕਾਮ ਕ੍ਰੋਧ ਜੈ ਪਰਸੈ ਨਾਹਿਨ। ਸਤਿਗੁਰੂ ਜੀ ਤੇ ਸਾਰੀ ਦੁਨੀਆ ਕਹਿੰਦੀ ਇਹ ਵੀ ਬ੍ਰਹਮ ਗਿਆਨੀ, ਇਹ ਵੀ ਬ੍ਰਹਮ ਗਿਆਨੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਹਦੇ ਚ ਆਹ ਗੁਣ ਨੇ ਨਾ, ਉਹ ਬ੍ਰਹਮ ਗਿਆਨੀ ਹੈ। ਕਿਹੜਾ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂ ਕੈ ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾਂ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ, ਇੱਜ਼ਤ ਦਾ ਬੇਇੱਜ਼ਤੀ ਦਾ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਉਹਦੇ ਅੰਦਰ ਹੀ ਬ੍ਰਹਮ ਕਾ ਨਿਵਾਸ ਹੈ। ਮੇਰੀ ਬੇਨਤੀ ਹੁਣ ਜੇ ਇਸ ਸਾਰੇ ਸ਼ਬਦ ਨੂੰ ਤਿੰਨ ਸ਼ਲੋਕਾਂ 'ਚ ਪੜ੍ਹਨਾ ਹੋਵੇ, ਜੋ ਮਹਾਰਾਜ ਜੀ ਦੀ ਬਾਣੀ ਦੁਹਰਾਓ ਬਹੁਤ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ 'ਚ, ਮੌਤ ਦਾ, ਵਾਸ਼ਨਾ ਦਾ। ਤੇ ਮਹਾਰਾਜ ਜੀ ਇੱਥੇ ਕਹਿ ਰਹੇ ਨੇ, ਬਚਨ ਕਰ ਰਹੇ, ਫਰਮਾ ਰਹੇ ਨੇ, ਤੇ ਘਟ ਬ੍ਰਹਮ ਨਿਵਾਸਾ। ਜਦੋਂ ਸ਼ਲੋਕਾਂ 'ਚ ਪੜਾਂਗੇ ਫਿਰ ਕਹਿਣਗੇ, ਤੈਨੂੰ ਬਚਨ ਕਰਨਗੇ ਸੱਚੇ ਪਿਤਾ, ਤੈਨੂੰ ਸੱਚੀ ਦੱਸਾਂ, ਜੇ ਜਿਉਂਦੇ ਰੱਬ ਨੂੰ ਦੇਖਣਾ ਨਾ, ਜਿਹਦਾ ਜੀਵਨ ਇਹ ਵੀ ਉਹ ਜਿਉਂਦਾ ਰੱਬ ਹੈ। ਜਿਉਂਦੇ ਰੱਬ ਤੋਂ ਮਤਲਬ ਚੱਲਦਾ ਫਿਰਦਾ, ਮੈਂ ਸ਼ਬਦ ਵਰਤਿਆ। ਮਹਾਰਾਜ ਦਾ ਬਚਨ ਹੈ, ਸੁੱਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਵਾਹ ਵਾਹ, ਕਿਤੇ ਇਹ ਬੈਠਿਆ ਮੇਰੇ ਮਨ ਚ ਹੈ ਜਦੋਂ ਭਾਈ ਸਾਹਿਬ ਪੜ੍ਹਿਆ, ਇਹ ਛੇ ਤੁਕਾਂ ਸ਼ਲੋਕਾਂ ਦੀਆਂ ਇਹ ਸ਼ਬਦ ਦੀ ਵਿਆਖਿਆ ਨੇ। ਸੁਖ ਦੁੱਖ ਜੈ ਪਰਸੈ ਨਹੀਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਹਰਖ ਸੋਗ ਜਾਂ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਮਹਾਰਾਜ ਜੀ ਆਪ ਜੀ ਬਚਨ ਕਰ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਘਟ ਬ੍ਰਹਮ ਨਿਵਾਸਾ। ਹੁਣ ਸਾਨੂੰ ਇਹ ਦੱਸੋ ਸੱਚੇ ਪਾਤਸ਼ਾਹ ਅਵਸਥਾ ਕਿਵੇਂ ਮਿਲੇਗੀ? ਸਾਨੂੰ ਬੇਨਤੀ ਹੈ ਨਾ, ਸਾਨੂੰ ਦੱਸੋ ਜੀ। ਮਹਾਰਾਜ ਬੜੇ ਪਿਆਰ ਨਾਲ ਕਹਿੰਦੇ ਆ, ਕਹਿੰਦੇ ਆਪਣੀ ਕਮਾਈ ਨਾਲ ਨਹੀਂ ਮਿਲਦੀ, ਆਪਣੀ ਸਾਧਨਾ ਨਾਲ ਨਹੀਂ ਮਿਲਣੀ। ਕੀ ਸਾਧਨਾ ਕਰੀਏ, ਕੀ ਕਮਾਈ ਕਰੀਏ? ਕਹਿਣ ਲੱਗੇ ਜੋ ਕੋਈ ਤੂੰ ਕਰ ਰਿਹਾ ਨਾ ਧਰਮ ਦਾ, ਝੋਲੀ ਅੱਡ ਕੇ ਇੱਕੋ ਕੰਮ ਕਰ, ਗੁਰੂ ਤੋਂ ਕਿਰਪਾ ਮੰਗਣੀ ਸ਼ੁਰੂ ਕਰ ਦੇ। ਇਹ ਕਿਰਪਾ ਨਾਲ ਮਿਲਦੀ ਹੈ, ਕਮਾਈਆਂ ਨਾਲ ਨਹੀਂ ਮਿਲਦੀ। ਅਗਲਾ ਬਚਨ ਹੈ, ਗੁਰ ਕਿਰਪਾ ਜੇ ਨਰ ਕੋ ਕੀਨੀ। ਕਿਹੜਾ ਨਰ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਕਿਹੜੀ ਜੁਗਤ? ਜਿਹੜੀ ਉੱਤੇ ਆਪਾਂ ਕਥਾ ਕਰ ਰਹੇ ਹਾਂ। ਤੇ ਇਹ ਜੁਗਤ, ਜੁਗਤ ਦਰ ਤੇ ਜੀਵਨ ਦਾ ਤਰੀਕਾ, ਤੇ ਇਹ ਜੁਗਤ ਪਛਾਨੀ, ਉਹ ਪੰਜਾਂ ਤੱਤਾਂ ਦੇ ਸਰੀਰ 'ਚ ਹੈ, ਪਰ ਜਿਉਂਦੇ ਜੀ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਸ ਤਰ੍ਹਾਂ ਲੀਨ ਹੋ ਗਿਆ ਜੀ ਜਿਵੇਂ ਪਾਣੀ ਦੇ ਵਿੱਚ ਪਾਣੀ ਲੀਨ ਹੋ ਜਾਂਦਾ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਸੰਗਤ ਜੀ ਬਹੁਤ ਉੱਚੀ ਅਵਸਥਾ ਦਾ। ਉਂਝ ਕਈ ਵਾਰੀ ਅਸੀਂ ਕਹਿ ਦਿੰਦੇ ਨਾ, ਮਹਾਰਾਜ ਦਾ ਸ਼ਬਦ ਆ ਜਾਏ।